ਵੈਸੇ ਤੇ ਅੱਜ ਨਵੀਂ ਸਿਆਸੀ ਪਾਰਟੀ ਬਣੀ ਆ, ਅਕਾਲੀ ਦਲ waris punjab de। ਮੈਂ ਕੋਈ ਜੋਤਸ਼ੀ ਨਹੀਂ ਕਿ ਮੈਂ ਦੱਸ ਸਕਾਂ ਕਿ ਇਹਦਾ ਕੀ ਭਵਿੱਖ ਹੋਊਗਾ ਜਾਂ Punjab ਦੀ ਸਿਆਸਤ ਤੇ ਕੀ ਅਸਰ ਪਊਗਾ, ਲੇਕਿਨ ਜੋ ਮੇਰਾ ਤਜਰਬਾ ਵਾ, ਆਲਮੋਸਟ 45 ਸਾਲ ਦੀ ਪੱਤਰਕਾਰੀ ਆ, ਵਿੱਚੋਂ 5 ਸਾਲ ਮੈਂ ਸਿਆਸਤ ਦੇ ਵਿੱਚ ਵੀ ਰਿਹਾ ਵਾਂ, ਉਹਦੇ ਤੋਂ ਮੈਨੂੰ ਲੱਗਦਾ ਵਾ ਕਿ ਜੋ ਇਹ ਅੱਜ ਹੋਇਆ ਵਾ, ਉਹਦੇ ਕਰਕੇ Punjab ਇਸ ਵੇਲੇ ਇੱਕ ਬਹੁਤ ਇਤਿਹਾਸਿਕ ਮੋੜ ਦੇ ਉੱਪਰ ਖੜ੍ਹਾ ਵਾ। ਆਪਾਂ ਸਭ ਨੂੰ ਪਤਾ ਆ ਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਬਿਲਕੁਲ ਹਾਸ਼ੀਏ ਤੇ ਆ ਚੁੱਕਾ ਵਾ। 2017 ਤੋਂ ਲੈ ਕੇ ਜਿੰਨੀਆਂ ਚੋਣਾਂ ਹੋਈਆਂ, ਦੋ ਵਿਧਾਨ ਸਭਾ ਚੋਣਾਂ ਹੋਈਆਂ 2017 ਤੇ 2022, ਦੋ ਲੋਕ ਸਭਾ ਚੋਣਾਂ ਹੋਈਆਂ 2019 ਤੇ 24, ਔਰ ਇਹਨਾਂ ਦੇ ਵਿੱਚ ਕਰੀਬ ਕਰੀਬ ਪਾਰਟੀ ਜਿਹੜੀ ਆ ਉਹਨੂੰ ਲੋਕਾਂ ਨੇ ਨਕਾਰ ਦਿੱਤਾ। ਆਪਾਂ ਸਭ ਨੇ ਇਹ ਦੇਖ ਹੀ ਲਿਆ। ਔਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਕਾਰਗੁਜ਼ਾਰੀ ਆ, ਉਹਦੇ ਉੱਪਰ ਵੀ ਬਹੁਤ ਸਾਰੇ ਸਵਾਲ ਉੱਠ ਰਹੇ ਨੇ। ਮੀਨਵਾਈਲ ਫਿਰ ਖੇਤੀ ਬਿੱਲ ਆਏ, ਉਹਦੇ 'ਚ ਅਕਾਲੀ ਦਲ ਇੱਕ ਤਰੀਕੇ ਨਾਲ ਐਕਸਪੋਜ਼ ਹੋ ਗਿਆ ਔਰ ਉਹਦੇ ਕਰਕੇ ਫਿਰ ਜਿਹੜਾ ਗੱਠਜੋੜ ਸੀ ਭਾਜਪਾ ਦੇ ਨਾਲ ਉਹ ਵੀ ਟੁੱਟ ਗਿਆ। ਸੋ ਸੁਖਬੀਰ ਸਿੰਘ ਬਾਦਲ ਦੀ ਮੈਂ ਗੱਲ ਕਰ ਰਿਹਾ ਸੀ, ਉਹਨਾਂ ਦੇ ਪ੍ਰਧਾਨਗੀ ਕਰਕੇ ਇੱਕ ਪਾਰਟੀ ਦੇ ਵਿੱਚ ਬਗਾਵਤ ਵੀ ਆਪਾਂ ਆਪਣੇ ਸਾਹਮਣੇ ਆ, ਬਗਾਵਤ ਬਿਲਕੁਲ ਕਲੀਅਰ ਆ। ਬਹੁਤ ਸਾਰੇ ਪੁਰਾਣੇ ਲੀਡਰ, ਭਾਵੇਂ ਉਹ ਬੀਬੀ ਜਗੀਰ ਕੌਰ ਆ ਜਾਂ ਸੁਖਦੇਵ ਸਿੰਘ ਢੀਂਡਸਾ ਵਾ ਜਾਂ ਉਹਨਾਂ ਦਾ ਬੇਟਾ ਪਰਮਿੰਦਰ ਸਿੰਘ ਆ ਜਾਂ ਪੁਰਾਣੇ ਲੀਡਰ ਸੁੱਚਾ ਸਿੰਘ ਛੋਟੇਪੁਰ ਨੇ ਜਾਂ ਫਿਰ ਗੁਰਪ੍ਰਤਾਪ ਵਡਾਲਾ ਨੇ ਜਾਂ ਹੋਰ ਵੀ ਕਈ ਲੀਡਰ ਨੇ, ਉਹ ਹੌਲੀ ਹੌਲੀ ਪਾਰਟੀ ਤੋਂ ਕਿਨਾਰਾ ਕਰ ਗਏ ਨੇ, ਅੱਡ ਹੋ ਗਏ ਨੇ। ਔਰ ਇਸ ਵੇਲੇ ਅਕਾਲੀ ਦਲ ਦੀ ਹਾਲਤ ਇਹ ਆ ਕਿ ਉਹ ਸ਼੍ਰੀ ਅਕਾਲ ਤਖਤ ਔਰ ਸਿੰਘ ਸਾਹਿਬਾਨ ਦੇ ਨਾਲ ਵੀ ਉਹਨਾਂ ਦੇ ਵਖਰੇਵੇਂ ਜਿਹੜੇ ਨੇ ਉਹ ਬਿਲਕੁਲ ਨਜ਼ਰ ਆ ਰਹੇ। ਮੈਂ ਨਹੀਂ ਕਹੂੰਗਾ ਵੀ ਕੋਈ ਉਹਨਾਂ ਦੀ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ, ਪਰ ਵਖਰੇਵੇਂ ਜਿਹੜੇ ਨੇ ਅਪਰੋਚ ਦੇ ਵਿੱਚ ਉਹ ਬਿਲਕੁਲ ਕਲੀਅਰ ਨਜ਼ਰ ਆ ਰਿਹਾ। ਸੋ ਇਸ ਦਰਮਿਆਨ ਦੇ ਵਿੱਚ ਮੈਂ ਇਹ ਭੂਮਿਕਾ ਇਸ ਕਰਕੇ ਬੰਨ੍ਹੀ ਕਿ ਇਸ ਦਰਮਿਆਨ ਦੇ ਵਿੱਚ ਬੜਾ ਕਲੀਅਰਲੀ ਇੱਕ ਨਵੀਂ ਪੰਥਕ ਧਿਰ ਜਿਹੜੀ ਆ ਹੁਣ ਸਾਹਮਣੇ ਆਈ ਆ। ਔਰ ਉਹ ਇਸ ਪੰਥਕ ਧਿਰ ਨੂੰ ਇੱਕ ਐਡਵਾਂਟੇਜ ਆ ਕਿ ਆਲਰੇਡੀ ਇਹਨਾਂ ਕੋਲ 2024 ਚੋਣਾਂ ਦੇ ਵਿੱਚ ਦੋ ਮੈਂਬਰ ਪਾਰਲੀਮੈਂਟ ਨੇ, Amritpal Singh ਜੋ ਖਡੂਰ ਸਾਹਿਬ ਤੋਂ ਜਿੱਤੇ ਨੇ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਤੇ Sarabjit Singh Khalsa ਜੋ ਫਰੀਦਕੋਟ ਤੋਂ ਜਿੱਤੇ ਨੇ। ਸੋ ਇੱਕ ਐਡਵਾਂਟੇਜ ਡੈਫੀਨਿਟਲੀ ਹੈ। ਉਦੋਂ ਹਮਦਰਦੀ ਦੀ ਵੋਟ ਵੀ ਮਿਲੀ ਕਿਉਂਕਿ ਲੋਕਾਂ ਨੂੰ ਲੱਗਦਾ ਸੀ ਕਿ ਅੰਮ੍ਰਿਤਪਾਲ ਨੇ ਜੋ ਕੀਤਾ, ਖਾਸ ਕਰਕੇ ਅਜਨਾਲਾ ਥਾਣੇ ਦੇ ਉੱਤੇ ਹਮਲਾ ਕੀਤਾ ਜਾਂ ਕਰਵਾਇਆ, ਉਹ ਗਲਤ ਸੀ, ਲੇਕਿਨ ਜਿਵੇਂ ਉੱਤੇ NSA ਲਾ ਕੇ ਉਹਨੂੰ ਡਿਬਰੂਗੜ੍ਹ ਭੇਜਿਆ ਗਿਆ, ਉਹਦੇ ਕਰਕੇ ਹਮਦਰਦੀ ਮਿਲੀ। ਸੋ ਇਸ ਵੇਲੇ ਉਹਨਾਂ ਨੂੰ ਇਹ they start with the point of advantage. ਇਸ ਵੇਲੇ ਤੇ ਅਕਾਲੀ ਦਲ ਕੋਲ ਜਿੰਨੇ MLA ਓਨੇ ਤੇ ਉਹਨਾਂ ਕੋਲ ਮੈਂਬਰ ਪਾਰਲੀਮੈਂਟ ਹੀ ਨੇ। ਲੇਕਿਨ ਜੋ ਅੱਜ ਉਹਨਾਂ ਨੇ ਪਹਿਲਾ ਦਿਨ ਸੀ ਉਹਨਾਂ ਦਾ, ਅੱਜ ਪਾਰਟੀ ਅਨਾਉਂਸ ਹੋਈ ਆ, ਉਹਦੇ ਵਿੱਚ ਇੱਕ ਗੱਲ ਬੜੀ ਕਲੀਅਰ ਆਈ ਆ ਕਿ ਜਿਹੜਾ ਰੋਡ ਮੈਪ, ਸਾਡੇ ਕੁਝ ਕਾਲਰਸ ਨੇ ਕਿਹਾ ਕਿ ਰੋਡ ਮੈਪ ਨਜ਼ਰ ਨਹੀਂ ਆਇਆ। ਉਹਨਾਂ ਨੇ ਕੁਝ ਬ੍ਰੌਡ ਪੁਆਇੰਟਸ ਜਿਹੜੇ ਆ ਉਹ ਤੇ ਦਿੱਤੇ ਆ, ਲੇਕਿਨ ਰੋਡ ਮੈਪ ਨਜ਼ਰ ਨਹੀਂ ਆਇਆ। ਹੋ ਸਕਦਾ ਵਾ ਅਗਲੇ ਦਿਨਾਂ ਦੇ ਵਿੱਚ ਰੋਡ ਮੈਪ ਨਜ਼ਰ ਆਏ, ਲੇਕਿਨ ਕੁਝ ਲੋਕਾਂ ਨੂੰ ਅੱਜ ਉਹਨਾਂ ਦੀ ਜੋ ਪਾਰਟੀ ਦੀ ਉੱਥੇ ਜੋ ਜੋ ਕੁਝ ਹੋਇਆ ਅੱਜ ਸਟੇਜ ਦੇ ਉੱਪਰ, ਉਹ ਤੋਂ ਥੋੜ੍ਹੀ ਨਿਰਾਸ਼ਾ ਜ਼ਰੂਰ ਹੋਈ ਆ। ਨਵੀਂ ਪਾਰਟੀ ਨੂੰ ਕਾਮਯਾਬੀ ਜਿਹੜੀ ਆ, ਇਹ ਤਿੰਨ ਚਾਰ ਪੁਆਇੰਟਸ ਤੇ ਨਿਰਭਰ ਆ, ਇਹ ਮੇਰਾ ਮੰਨਣਾ ਵਾ। ਇੱਕ ਤੇ ਅਕਾਲੀ ਦਲ ਦਾ ਜਿਹੜਾ ਪੁਨਰ ਨਿਰਮਾਣ ਆ, ਕਿੰਨਾ ਕੁ ਹੁੰਦਾ ਵਾ, ਹੁੰਦਾ ਵਾ ਕਿ ਨਹੀਂ ਹੁੰਦਾ, ਸੁਖਬੀਰ ਸਿੰਘ ਬਾਦਲ ਵਾਕਈ ਪਾਸੇ ਹਟਦੇ ਆ ਕਿ ਨਹੀਂ ਹਟਦੇ, ਨਵੀਂ ਲੀਡਰਸ਼ਿਪ ਜਾਂ ਨਵੇਂ ਮੈਂਬਰਸ਼ਿਪ ਡਰਾਈਵ ਦੇ ਵਿੱਚੋਂ ਕਿਹੜੇ ਨਵੇਂ ਲੀਡਰ ਨਿਕਲਣਗੇ। ਸੋ ਇਹਦੇ ਤੇ ਬਹੁਤ ਕੁਝ ਨਿਰਭਰ ਹੁੰਦਾ ਵਾ। ਇਹਦੇ ਨਾਲ ਨਾਲ ਨਵੀਂ ਪਾਰਟੀ ਜਿਹੜੀ ਆਪਣੀ ਮੈਂਬਰਸ਼ਿਪ ਡਰਾਈਵ ਕਿਵੇਂ ਚਲਾਉਂਦੀ ਆ, ਕੀ ਉਹਦੇ ਨਾਲ ਬੁੱਧੀਜੀਵੀ ਵੀ ਜੁੜਦੇ ਆ, ਕੀ ਉਹਦੇ ਨਾਲ ਸਿਰਫ ਗਰਮ ਖਿਆਲੀਏ ਜੁੜਨਗੇ, ਕੀ ਉਹ ਕੁਝ ਹਿੰਦੂ ਲੀਡਰ ਜਿਹੜੇ ਨੇ ਜਾਂ ਹਿੰਦੂ ਭਾਈਚਾਰੇ ਦੇ ਪ੍ਰਮੁੱਖ ਲੋਕ ਨੇ, ਉਹਨਾਂ ਨਾਲ ਜੋੜ ਸਕਦੇ ਆ। ਸੋ ਇਹਦੇ ਤੇ ਵੀ ਕਾਫੀ ਨਿਰਭਰ ਹੋਵੇਗਾ। ਜੇ ਇਹ ਸਿਰਫ ਪਰਿਵਾਰਾਂ ਦੇ ਵਿੱਚ ਹੀ ਫਸ ਕੇ ਰਹਿ ਗਈ, ਜਿਹਦਾ ਅੱਜ ਇਸ਼ਾਰਾ ਲੱਗਦਾ ਵਾ, ਤੇ ਉਹ ਫਿਰ ਪਾਰਟੀ ਜਿਹੜੀ ਆ ਅੱਗੇ ਚੱਲਣਾ ਉਹਦੇ ਵਾਸਤੇ ਮੁਸ਼ਕਲ ਹੋਊਗਾ। ਬਾਕੀ ਜਦੋਂ ਇਹ ਪਾਰਟੀ ਵੱਖਵਾਦ ਬਾਰੇ ਆਪਣਾ ਰਵੱਈਆ ਕੀ ਰੱਖੂਗੀ, ਕਿਉਂਕਿ ਸਾਡੇ ਬਹੁਤ ਸਾਰੇ ਲੀਡਰਸ ਨੇ ਅੱਜ, ਬਹੁਤ ਸਾਰੇ ਕਾਲਰਸ ਨੇ ਅੱਜ ਇਹ ਆਲਰੇਡੀ ਕਿਹਾ ਵਾ ਕਿ ਇਹ ਜਦੋਂ ਪਾਰਟੀ ਆਈ ਸੀ ਇਹ ਹੋਰ ਗੱਲ ਕਰਦੇ ਸੀ, ਅੱਜ ਇਹ ਹੋਰ ਗੱਲ ਕਰਦੇ ਆ। ਸੋ ਆਬਵੀਅਸਲੀ ਜੇ ਇਹ ਬਿਲਕੁਲ ਜਿਹੜਾ ਪਹਿਲੋਂ ਏਜੰਡਾ ਲੈ ਕੇ ਆਏ ਸੀ ਉਹਨੂੰ ਛੱਡ ਦਿੰਦੇ ਆ, ਤੇ ਇਹਨਾਂ ਦਾ ਕੁਝ ਹਲਕਿਆਂ 'ਚੋਂ ਵਿਰੋਧ ਵੀ ਹੋਊਗਾ। ਜੇ ਉਸ ਏਜੰਡੇ ਨੂੰ ਲੈ ਕੇ ਚੱਲਦੇ ਆ ਤੇ ਫਿਰ ਹਿੰਦੂ ਭਾਈਚਾਰੇ ਤੋਂ ਜਾਂ ਕੁਝ ਹੋਰ ਲੋਕਾਂ ਦੇ ਵਿਰੋਧ ਹੋਊਗਾ। ਸੋ ਇਹ ਬੜਾ ਟਾਈਟ ਰੋਪ ਵਾਕ ਕਰਨਾ ਪੈਣਾ ਵਾ, ਬੜਾ ਨਾਜ਼ੁਕ ਰੱਸਾ ਵਾ ਜਿਹਦੇ ਤੇ ਤੁਰ ਰਹੇ ਆ। ਸੋ ਦੇਖਣਾ ਹੋਊਗਾ ਕਿ ਇਹਨੂੰ ਇਹ ਕਿਵੇਂ ਅੱਗੇ ਲੈ ਕੇ ਚੱਲਦੇ ਆ। ਬਾਕੀ ਸਭ ਤੋਂ ਇੰਪੋਰਟੈਂਟ, ਕੇਂਦਰ ਦਾ ਰਵੱਈਆ ਇਸ ਪਾਰਟੀ ਪ੍ਰਤੀ ਕੀ ਹੋਊਗਾ। ਕੇਂਦਰ ਨੇ, ਆਪਾਂ ਨੂੰ ਪਤਾ ਹੀ ਆ ਕਿ ਅੰਮ੍ਰਿਤਪਾਲ ਨੂੰ NSA ਥੱਲੇ ਨਜ਼ਰਬੰਦ ਕੀਤਾ ਵਾ ਔਰ ਹੁਣ ਉਹ 'ਤੇ UAPA ਵੀ ਲਾਤਾ ਗਿਆ। ਉਹ UAPA case ਜਿਹੜਾ ਵਾ, ਫਰੀਦਕੋਟ ਦਾ ਜ਼ਿਲ੍ਹੇ ਦਾ ਕੇਸ ਆ, ਉਹਦੇ 'ਚ ਅੰਮ੍ਰਿਤਪਾਲ ਦੀ ਐਗਜ਼ੈਕਟਲੀ ਕੀ ਭੂਮਿਕਾ ਵਾ, ਇਹਦੇ ਤੇ ਵੀ ਦੋ ਚਾਰ ਵਿਚਾਰ ਨੇ। ਕੁਝ ਲੋਕਾਂ ਨੂੰ ਲੱਗਦਾ ਵੀ ਸ਼ਾਇਦ ਭੂਮਿਕਾ ਜ਼ਰੂਰ ਹੋਊਗੀ ਜਿਹੜਾ ਪੁਲਿਸ ਨੇ ਕੇਸ ਰਜਿਸਟਰ ਕੀਤਾ, ਲੇਕਿਨ ਲੋਕੀ ਆਂਹਦੇ ਆ ਵੀ ਫਿਰ ਨਾਰਮਲ ਕੇਸ ਰਜਿਸਟਰ ਕਰਨ ਦੇ, UAPA ਲਾਉਣ ਦੀ ਕੀ ਲੋੜ ਸੀ? ਕਿੱਡੀ ਕੁ ਅੰਤਰਰਾਸ਼ਟਰੀ ਕਨਸਪੀਰੇਸੀ ਸੀ ਜਿਹਦੇ ਵਿੱਚ ਉਹਨਾਂ ਦੀ ਭੂਮਿਕਾ ਸੀ? ਜੇ ਭੂਮਿਕਾ ਸੀ ਤੇ ਫਿਰ ਪਹਿਲਾਂ ਉਹਨਾਂ ਤੇ ਕੇਸ ਕਿਉਂ ਨਹੀਂ ਦਰਜ ਕੀਤਾ ਗਿਆ? ਸੋ ਹੋ ਸਕਦਾ ਵਾ ਇਹਦੇ ਨਾਲ ਹਮਦਰਦੀ ਵਧੇ, ਇਹ ਵੀ ਹੋ ਸਕਦਾ ਵਾ ਵੀ ਜਿਹੜੀ ਪਹਿਲੋਂ ਹਮਦਰਦੀ 2024 ਚੋਣਾਂ 'ਚ ਮਿਲੀ ਸੀ ਉਹ ਹੋਰ ਘਟ ਜਾਵੇ। ਸੋ ਕੇਂਦਰ ਦਾ ਰਵੱਈਆ, ਕੇਂਦਰ ਇਸ ਪਾਰਟੀ ਨੂੰ ਕਿਵੇਂ ਟਰੀਟ ਕਰਦੀ ਆ, ਉਹਦੇ ਤੇ ਬਹੁਤ ਮੁਨਹੱਸਰ ਹੋਵੇਗਾ। ਇਸ ਪਾਰਟੀ ਨੂੰ ਉਹ ਖੁੱਲ੍ਹਾ ਚੱਲਣ ਦੇਣਗੇ ਜਾਂ ਇਹਦੇ 'ਚ ਹੋਰ ਰੋਡ ਬਲਾਕਸ ਕ੍ਰੀਏਟ ਕਰਨਗੇ। ਸੋ ਇਹ ਬਹੁਤ ਚੀਜ਼ਾਂ ਜਿਹੜੀਆਂ ਇਹਦੇ ਤੇ ਡਿਪੈਂਡ ਕਰਦੀਆਂ। ਪਰ ਇੱਕ ਗੱਲ ਬੜੀ ਕਲੀਅਰ ਆ ਕਿ ਜੇ ਜਿਸ ਤਰ੍ਹਾਂ ਇਹ ਪਾਰਟੀਆਂ ਬਣ ਰਹੀਆਂ ਵਾ, ਜੇ ਪਾਰਟੀਆਂ ਇਦਾਂ ਹੀ ਚੱਲਦੀਆਂ ਰਹੀਆਂ ਵੀ ਇੱਕ ਅਕਾਲੀ ਦਲ ਜਿਹਦੀ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਗਰੁੱਪ ਆ, ਦੂਜੇ 'ਚ ਜਿਹੜੇ ਬਾਗੀ ਹੋਏ ਸੀਗੇ ਗੁਰਪ੍ਰਤਾਪ ਵਡਾਲਾ ਤੇ ਉਹਨਾਂ ਦਾ ਗਰੁੱਪ ਆ, ਸਿਮਰਨਜੀਤ ਮਾਨ ਅੱਗੇ ਹੀ ਚੱਲ ਰਹੇ ਆ, ਇੱਕ ਅੱਧੀ ਹੋਰ ਪਾਰਟੀ ਜੇ ਆ ਗਈ ਤੇ ਉਹਦੇ ਨਾਲ ਆਬਵੀਅਸਲੀ ਜਿਹੜੀ ਪੰਥਕ ਵੋਟ ਆ ਉਹ ਹੋਰ ਡਿਵਾਈਡ ਹੋ ਜੂਗੀ। ਸੋ ਉਹਦਾ ਅਸਰ ਕੀ ਹੋਊਗਾ ਉਹ ਤੁਸੀਂ ਆਪਣੇ ਆਪ ਹੀ ਅੰਦਾਜ਼ਾ ਲਾ ਸਕਦੇ ਜੇ। ਪਰ ਇੱਕ ਗੱਲ ਬੜੀ ਕਲੀਅਰ ਆ ਕਿ ਅਗਲੇ 10-15 ਮਹੀਨੇ ਬਹੁਤ ਇੰਪੋਰਟੈਂਟ ਨੇ ਔਰ ਇਹ 10-15 ਮਹੀਨੇ ਜਿਹੜੇ ਨੇ ਇਹ ਨਿਰਣਾਕਾਰੀ, ਕਰੂਸ਼ਲ, ਡਿਸਾਈਸਿਵ ਸਾਬਤ ਹੋਣਗੇ।